ਸਰਕਾਰ ਦੀ ਅਣਦੇਖੀ ਦਾ ਸ਼ਿਕਾਰ ਗੜ੍ਹਸ਼ੰਕਰ ਤੋਂ ਸ੍ਰੀ ਖੁਰਾਲਗੜ੍ਹ ਸਾਹਿਬ ਨੂੰ ਜਾਣ ਵਾਲੀ ਮੁੱਖ ਸੜਕ ਦੀ ਖਸਤਾ ਹਾਲਤ ਹੋਣ ਕਾਰਨ ਜਿੱਥੇ ਸੰਗਤਾਂ 'ਚ ਸਰਕਾਰ ਪ੍ਰਤੀ ਭਾਰੀ ਰੋਸ ਪਾਇਆ ਜਾ ਰਿਹਾ ਹੈ, ਉੱਥੇ ਹੀ ਸੰਗਤਾਂ ਦੇ ਰੋਸ ਅਤੇ ਹੋਲੇ ਮੁਹੱਲੇ ਨੂੰ ਨਜ਼ਦੀਕ ਆਉਂਦਿਆਂ ਵੇਖ ਸੜਕ ਦੀ ਆਰਜ਼ੀ ਮੁਰੰਮਤ ਦਾ ਕੰਮ ਕਾਰ ਸੇਵਾ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਵਾਲਿਆਂ ਦੇ ਮੁੱਖ ਪ੍ਰਬੰਧਕ ਸੰਤ ਬਾਬਾ ਸੁੱਚਾ ਸਿੰਘ ਦੀ ਅਗਵਾਈ 'ਚ ਸ਼ੁਰੂ ਕੀਤਾ ਗਿਆ ਹੈ। ਕਾਰ ਸੇਵਾ ਵਾਲਿਆਂ ਵੱਲੋਂ ਜੀਸੀਬੀ ਮਸ਼ੀਨਾਂ, ਪੋਕਲੈਨ ਮਸ਼ੀਨ ਅਤੇ ਟਿੱਪਰਾਂ ਤੇ ਟਰੈਕਟਰਾਂ ਦੀ ਮਦਦ ਨਾਲ ਸੜਕ 'ਚ ਪਏ ਟੋਇਆਂ ਨੂੰ ਭਰਿਆ ਜਾ ਰਿਹਾ ਹੈ ਤੇ ਸੜਕ ਦੇ ਦੋਹਾਂ ਪਾਸਿਆਂ ਤੇ ਆਰਜ਼ੀ ਤੌਰ ਤੇ ਬਰਮਾਂ ਨੂੰ ਬਣਾਇਆ ਜਾ ਰਿਹਾ ਹੈ। ਪਰੰਤੂ ਕਾਰ ਸੇਵਾ ਵਾਲਿਆਂ 'ਚ ਇਸ ਗੱਲ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਕਿ ਸਰਕਾਰ ਵੱਲੋਂ ਉਹਨਾਂ ਦੇ ਕੰਮ 'ਚ ਜਾਣਬੁੱਝ ਕੇ ਦਖਲ ਅੰਦਾਜ਼ੀ ਕੀਤੀ ਜਾ ਰਹੀ ਹੈ ਤੇ ਜੰਗਲਾਤ ਵਿਭਾਗ ਨੂੰ ਭੇਜ ਕੇ ਕੰਮ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੇਵਾਦਾਰ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਵਾਲਿਆਂ ਨੇ ਦੱਸਿਆ ਕਿ ਉਹਨਾਂ ਦੇ ਸੇਵਾਦਾਰਾਂ ਵੱਲੋਂ ਇਸ ਮਾਰਗ ਦੇ ਟੋਟੇ ਦੀ ਮੁਰੰਮਤ ਦਾ ਕੰਮ ਜੰਗੀ ਪੱਧਰ ਤੇ ਲੋਕਾਂ ਦੀ ਭਲਾਈ ਲਈ ਕੀਤਾ ਜਾ ਰਿਹਾ ਹੈ, ਤਾਂ ਜੋ ਲੋਕਾਂ ਨੂੰ ਹੋਲੇ ਮਹੱਲੇ ਅਤੇ ਵਿਸਾਖੀ ਤੇ ਆਉਣ ਲਈ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ। ਪਰੰਤੂ ਜੰਗਲਾਤ ਵਿਭਾਗ ਵੱਲੋਂ ਜਾਣਬੁੱਝ ਕੇ ਇਹ ਕੰਮ 'ਚ ਅੜਿੱਕਾ ਪਾਇਆ ਜਾ ਰਿਹਾ ਹੈ। ਦੂਜੇ ਪਾਸੇ ਜੰਗਲਾਤ ਵਿਭਾਗ ਦੇ ਅਧਿਕਾਰੀ ਹਰਭਜਨ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸੜਕ ਦਾ ਕੰਮ ਨਹੀਂ ਰੋਕਿਆ ਗਿਆ ਹੈ, ਬਲਕਿ ਪਹਾੜਾਂ ਤੋਂ ਮਿੱਟੀ ਚੁੱਕਣ ਅਤੇ ਦਰੱਖਤਾਂ ਦੀ ਸੰਭਾਲ ਲਈ ਕਿਹਾ ਗਿਆ ਸੀ ਤੇ ਸੜਕ ਦੇ ਨਿਰਮਾਣ ਨਾਲ ਉਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਹੈ। ਗੜ੍ਹਸ਼ੰਕਰ ਤੋਂ HoshiarPur NEWS ਦੇ ਨਾਲ ਸੰਜੀਵ ਕੁਮਾਰ ਦੀ ਰਿਪੋਰਟ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਇਹ ਪਤਾ ਚੱਲ ਹੀ ਰਿਹਾ ਕਿ ਗੜ੍ਹਸ਼ੰਕਰ ਤੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਜਿਹੜਾ ਰੋਡ ਹੈ, ਬਹੁਤ ਖਰਾਬ ਸੀ। ਇਸ ਦੀ ਮੁਰੰਮਤ ਦੀ ਸੇਵਾ ਜਿਹੜੀ ਆ, ਉਹ ਕਾਰ ਸੇਵਾ ਸੰਪਰਦਾਇ ਸੰਤ ਬਾਬਾ ਸੇਵਾ ਸਿੰਘ, ਸੰਤ ਬਾਬਾ ਭਾਗ ਸਿੰਘ, ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਭਲਵਾਨ, ਜਿਨ੍ਹਾਂ ਨੇ ਬੜੀਆਂ ਸੇਵਾਵਾਂ ਨਿਭਾਈਆਂ, ਉਹਨਾਂ ਦੀ ਇੱਕ ਮਨੀ ਇੱਛਾ ਸੀਗੀ ਕਿ ਇਹ ਰੋਡ ਜਿਹੜਾ ਹੈ, ਇਹ ਬਹੁਤ ਖਰਾਬ ਹੈ, ਠੀਕ ਕੀਤਾ ਜਾਵੇ। ਸਰਕਾਰਾਂ ਦੇ ਕੁਝ ਸਮੇਂ ਦੇ ਮੁਤਾਬਕ ਨਹੀਂ ਕੁਝ ਕੀਤਾ। ਇਸ ਟਾਈਮ 16 ਤਰੀਕ ਯਾਨੀ ਕਿ ਨੂੰ ਸੇਵਾ ਆਰੰਭ ਹੋਈ, ਇਹ ਲਗਾਤਾਰ ਨਿਰੰਤਰ ਜਾਰੀ ਹੈ। ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਗੁਰੂ ਦੀ ਕਿਰਪਾ, ਸੰਗਤਾਂ ਦਾ ਸਹਿਯੋਗ ਆ। ਇੱਥੇ ਜੋ ਇਹ ਰਸਤਾ ਸੀਗਾ, ਬਹੁਤ ਖਤਰਨਾਕ ਅਖਤਿਆਰ ਕਰ ਚੁੱਕਾ ਸੀਗਾ। ਹੁਣ ਇਸ ਟਾਈਮ ਗੁਰੂ ਦੀ ਕਿਰਪਾ ਦਾ ਸਦਕਾ ਤਕਰੀਬਨ ਅਸੀਂ ਕਾਨਪੁਰ ਖੂਹੀ ਤੋਂ ਲੈ ਕੇ ਫੋਜੇਵਾਲ ਤੱਕ ਇਹ ਜਿਹੜਾ ਰੋਡ ਹੈ, ਠੀਕ ਕੀਤਾ ਜਾ ਰਿਹਾ, ਕਿਉਂਕਿ ਹੋਲਾ ਮਹੱਲਾ ਬਿਲਕੁਲ ਆ ਗਿਆ ਵਾ। ਕਈ ਜਗ੍ਹਾ ਤੋਂ 15-15 ਫੁੱਟ, ਕਈਆਂ ਜਗ੍ਹਾ ਤੋਂ 10-10 ਫੁੱਟ, 20-20 ਫੁੱਟ ਵੀ ਅਸੀਂ ਇਹਨੂੰ ਚੌੜਾ ਕਰ ਰਹੇ ਹਾਂ। ਜਿਹੜੇ ਮੋੜ ਬਹੁਤ ਕਸੂਤੇ ਸੀਗੇ, ਉਹਨਾਂ ਨੂੰ ਖੁੱਲ੍ਹਾ ਕੀਤਾ ਜਾ ਰਿਹਾ ਇੱਥੇ ਗਰੈਵਰ ਪਾ ਕੇ ਬਿਲਕੁਲ, ਯਾਨੀ ਕਿ ਹੋਲੇ ਮਹੱਲੇ ਦੀਆਂ ਆਉਣ ਵਾਲੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਕਿਰਪਾ ਨਾਲ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਵੇਗੀ। ਇਹ ਜਿਹੜੀ ਸੜਕ ਸੀ, ਇਹ ਤਕਰੀਬਨ 22 ਫੁੱਟ ਚੌੜੀ ਸੀ। ਇਹ 22 ਤੋਂ ਵੀ ਇਹ 18 ਦੇ ਫੁੱਟ ਲਾਗੇ ਸੀ। ਗੱਡੀ ਕ੍ਰੋਸ ਹੋਣੀ ਵੀ ਬਹੁਤ ਹੀ ਮੁਸ਼ਕਲ ਸੀ। ਇਸ ਸਾਲ ਤੋਂ ਇਦਾਂ ਦਾ ਹੀ ਹੋਇਆ ਵੀ ਜਦੋਂ ਬਰਸਾਤਾਂ ਪਈਆਂ, ਉਸ ਤੋਂ ਬਾਅਦ ਕੰਮ ਹੀ ਕੋਈ ਨਹੀਂ ਹੋਇਆ, ਕੋਈ ਕੰਮ ਨਹੀਂ ਹੋਇਆ। ਬਰਸਾਤਾਂ ਨਾਲ ਸੜਕਾਂ ਜਿਹੜੀਆਂ 3-3 ਫੁੱਟ ਟੋਏ ਪੈ ਚੁੱਕੇ ਸੀ, ਕਈ ਗੱਡੀਆਂ ਐਕਸੀਡੈਂਟ ਹੁੰਦੀਆਂ ਸੀਗੀਆਂ, ਬੜਾ ਕੁਝ ਹੁੰਦਾ ਸੀ। ਉਹਦਾ ਕਰਕੇ ਇਹ ਫਿਰ ਕਾਰ ਸੇਵਾ ਸੰਪਰਦਾਇ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਇੱਕ ਮਹਾਰਾਜ ਦੀ ਅਰਦਾਸ ਹੋਰ ਆਸਰਾ ਲੈ ਕੇ ਸੰਤ ਬਾਬਾ ਸੁੱਚਾ ਸਿੰਘ ਦੀ ਅਗਵਾਈ ਦੇ ਵਿੱਚ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਤੇ ਹੋਰ ਅਨੇਕਾਂ ਹੀ ਸਮੂਹ ਸਿੱਖ ਜਥੇਬੰਦੀਆਂ ਜਿਨ੍ਹਾਂ ਦੇ ਸਹਿਯੋਗ ਨਾਲ ਜੋ ਕਿ ਇਹ ਜਿਹੜੇ ਕਾਰਜ ਚੱਲ ਰਹੇ ਨੇ, ਇਹ ਸਾਡੇ ਵੀਰ ਜਿਨ੍ਹਾਂ ਦੀਆਂ ਮਸ਼ੀਨਾਂ ਨੇ, JCB ਮਸ਼ੀਨਾਂ ਨੇ, ਪੋਕਲੈਨਾਂ ਨੇ, ਟਿੱਪਰ ਵਾ, ਉਹ ਬੜਾ ਵੱਡਾ ਸਹਿਯੋਗ ਕਰ ਰਿਹਾ। ਤੇ ਜਿਹੜੀਆਂ ਵਣ ਵਿਭਾਗ ਵੱਲੋਂ ਆਏ ਸੀਗੇ ਬਲਾਚੌਰ ਤੋਂ, ਉਹਨਾਂ ਨੇ ਆਣ ਕੇ ਕੱਲ੍ਹ ਸੇਵਾ ਦਾ ਕਾਰਜ ਰੋਕ ਦਿੱਤਾ ਸੀ। ਪਰ ਸੰਗਤਾਂ ਦੇ ਵਿੱਚ ਰੋਸ ਹੀ ਇੰਨਾ ਸੀ ਕਿ ਉਹ ਰੋਸ ਦੇ ਅੱਗੇ ਸਰਕਾਰ ਨੂੰ ਝੁਕਣਾ ਪਿਆ। ਰਾਤ ਹੀ ਸਾਨੂੰ ਫੋਨ ਆਉਣੇ।
ਹਾਂਜੀ, ਡਾਕਟਰ ਗੁਰਮੇਲ ਸਿੰਘ ਹੈ ਜੀ। ਅਸੀਂ ਮਹਾਂਪੁਰਖਾਂ ਦੇ ਨਾਲ ਬੜੇ ਚਿਰ ਤੋਂ ਜੁੜੇ ਆ ਤੇ ਪਰ ਆ ਜਦੋਂ ਦਾ ਅਸੀਂ ਛੋਟੇ ਛੋਟੇ ਹੁੰਦੇ ਵੇਖਣ ਡਏ ਆ, 70 ਸਾਲ ਹੋ ਗਏ ਆ, ਇਹ ਸੜਕ ਦਾ ਜਦੋਂ ਵੀ ਵੇਖਦੇ ਇਹੀ ਹਾਲ ਆ, ਟੋਏ ਆ, ਟਿੱਬੇ ਆ। ਜਦੋਂ ਕਿਤੇ ਲੰਘਦੇ ਕੋਈ ਕੋਈ ਦੋ ਚਾਰ ਐਕਸੀਡੈਂਟ ਅਸੀਂ ਰੋਜ਼ ਸੜਕ ਦੇ ਉੱਤੇ ਵੇਖਦੇ ਆ। ਇਹ ਸਮੇਂ ਦੀ ਅਸਲ ਇਹ ਮੰਗ ਸੀ ਵੀ ਜਿਹੜੇ ਆ ਬਾਬਾ ਜੀ, ਜਦੋਂ ਵੀ ਬਾਬਾ ਜੀ ਅਸੀਂ ਬੇਨਤੀ ਕਰ ਰਹੇ ਹਾਂ ਕਿ ਬਾਬਾ ਜੀ, ਸੜਕ ਤੇ ਬੜੇ ਐਕਸੀਡੈਂਟ ਹੋਏ, ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਪਹਿਲਾਂ ਅਕਾਲੀ ਸਰਕਾਰ ਸੀ, ਮੁੜ ਕੇ ਕਾਂਗਰਸ ਸਰਕਾਰ ਆ ਗਈ, ਹੁਣ ਆਮ ਆਦਮੀ ਪਾਰਟੀ 2 ਸਾਲ ਹੋ ਗਏ ਸਰਕਾਰ ਬਣੀ ਨੂੰ। ਵੀ ਬਾਬਾ ਜੀ, ਸਰਕਾਰਾਂ ਤੇ ਕੁਝ ਕਰ ਹੀ ਨਹੀਂ ਆ ਤੇ ਬਾਬਿਆਂ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਸੜਕਾਂ ਵੱਲ ਹੁਣ ਤੁਸੀਂ ਧਿਆਨ ਦਿਓ। ਸੋ ਬਾਬਿਆਂ ਨੇ ਸੰਗਤਾਂ ਦੇ ਬਚਨ ਨੂੰ ਮੰਨ ਕੇ ਤੇ ਸਲਾਹ ਕਰਕੇ ਸੰਗਤਾਂ ਨਾਲ, ਇਲਾਕੇ ਦੀ ਸੰਗਤ ਨਾਲ ਸਲਾਹ ਕਰਕੇ ਤੇ ਉਹਨਾਂ ਨੇ 16 ਤਰੀਕ ਦਾ ਇਹ ਟੱਪ ਲਾਇਆ ਸੀ। ਉਦੋਂ ਤੋਂ ਹੀ ਕੰਮ ਜਿਹੜਾ ਜੰਗੀ ਪੱਧਰ ਤੇ ਚੱਲਣ ਡਿਆ। ਘੱਟੋ ਘੱਟ 70-80 ਸੰਤ ਜਿਹੜੇ ਆ ਉਹ ਸੜਕ ਤੇ ਚੱਲ ਰਹੇ ਆ। ਦੋਨੋਂ ਪਾਸੇ ਜਿਹੜੇ ਆ 10-10 ਫੁੱਟ ਦਾ ਵਰਮ ਜਿਹੜਾ ਉਹ ਤਿਆਰ ਕਰ ਰਹੇ ਬਾਬਾ ਜੀ। ਇਹਦੇ ਵਿੱਚ ਸਰਕਾਰ ਕੋਈ ਰੁਕਾਵਟਾਂ ਵੀ ਕੱਲ੍ਹ ਪਾਈਆਂ ਸੀ, ਪਤਾ ਲੱਗਾ ਸੀ ਸਾਨੂੰ, ਪਰ ਅਸੀਂ ਸਰਕਾਰ ਨੂੰ ਇਹ ਚੁਣੌਤੀ ਦਿੰਦੇ ਆ ਕਿ ਜੇ ਤੁਸੀਂ ਹੱਥੀਂ ਆਪ ਕੰਮ ਨਹੀਂ ਕਰ ਸਕਦੇ ਤੇ ਸੰਗਤਾਂ ਦੇ ਜੋਸ਼ ਦਾ ਤੁਹਾਨੂੰ ਪਤਾ ਹੀ ਆ ਕਿ ਜਦੋਂ ਸੰਗਤਾਂ ਦਾ ਹੜ੍ਹ ਆ ਗਿਆ ਤੇ ਤੁਹਾਡੇ ਦਰਵਾਜ਼ਿਆਂ ਦੇ ਮੂਹਰੇ ਬਹਿ ਕੇ ਅਸੀਂ ਇਹ ਕੰਮ ਕਰਾ ਲੈਣਾ ਆ।
ਇਹ ਮਤਲਬ ਰੋਕਿਆ ਨਹੀਂ ਗਿਆ ਹੈਗਾ। ਜਿਹੜਾ ਸਾਡਾ ਰੇਂਜ ਅਫਸਰ ਹੈ ਇਹ ਬਲਾਚੌਰ ਵਾਲੇ, ਇਹਨਾਂ ਦੇ ਕੋਲ ਉੱਥੇ ਪੈਂਦਾ ਜਿੱਥੇ ਮਾਲੇਵਾਲ ਪੁਲਿਸ ਨਾਕਾ ਹੈਗਾ। ਉਸ ਥਾਂ 'ਤੇ ਜਿਹੜੀ ਸੜਕ ਕਾਫੀ ਟੋਏ ਹੈ ਅਤੇ ਆਉਣ ਜਾਣ ਵਾਲੀ ਟਰੈਫਿਕ ਨੂੰ ਕਾਫੀ ਵਿਘਨ ਆਉਂਦੀ ਹੈ ਅਤੇ ਐਕਸੀਡੈਂਟ ਵੀ ਉੱਥੇ ਪਿਛਲੇ ਟਾਈਮ 'ਚ ਦੱਸਦੇ ਆ ਵੀ ਕਾਫੀ ਹੋਏ ਨੇ। ਕਾਰ ਸੇਵਾ ਵਾਲੇ ਸੰਤਾਂ ਨੇ ਉੱਥੇ ਮਤਲਬ ਉਹਦੇ 'ਚ ਮਿੱਟੀ ਪਾ ਰਹੇ ਸੀ ਅਤੇ ਉਹਨੂੰ ਥੋੜ੍ਹਾ ਠੀਕ ਕਰ ਰਹੇ ਸੀ। ਅਸੀਂ ਤਾਂ ਇਹੀ ਕਿਹਾ ਗਿਆ ਵੀ ਜਿਹੜੀ ਮਿੱਟੀ ਮਤਲਬ ਉੱਥੇ ਜਿਹੜੇ ਨੇੜੇ ਪਹਾੜ ਹੈ ਉਹਨਾਂ ਤੋਂ ਨਾ ਲਈ ਜਾਵੇ ਅਤੇ ਇੱਕ ਜਿਹੜਾ ਕੋਈ ਦਰੱਖਤ ਦਾ ਨੁਕਸਾਨ ਨਾ ਕੀਤਾ ਜਾਵੇ ਅਤੇ ਜਿਹੜਾ ਕੰਮ ਚੱਲ ਰਿਹਾ ਸਾਨੂੰ ਤਾਂ ਕੀ ਇਤਰਾਜ਼ ਉਹਦੇ 'ਚ, ਉਹ ਤਾਂ ਲੋਕ ਹਿੱਤ 'ਚ ਹੈ, ਵਧੀਆ ਗੱਲ ਹੈ।
ਇਹੋ ਜਿਹਾ ਬਿਲਕੁਲ ਨਹੀਂ, ਅਸੀਂ ਕਿਹਾ ਹੈਗਾ ਵੀ ਸੜਕ ਨਾ ਬਣਾਈ ਜਾਵੇ, ਜੀ ਸਦਕੇ ਬਣਾਉਣ, ਕੋਈ ਮਸਲਾ ਨਹੀਂ ਹੈਗਾ। ਇਹਨਾਂ ਮਿੱਟੀ ਉਹਦੇ ਪਾ ਰਹੇ ਸੀ ਨਾ, ਉੱਧਰੋਂ ਨਾਲ ਪਹਾੜ ਲੱਗਦਾ, ਉੱਧਰੋਂ ਮਤਲਬ ਉਹਨਾਂ ਨੇ ਮਾੜਾ ਮੋਟਾ ਚੁੱਕਿਆ ਸੀ ਉੱਥੋਂ, ਅਤੇ ਉਹ ਇਹ ਬੇਨਤੀ ਕੀਤੀ ਸੀ ਵੀ ਇੱਥੋਂ ਨਹੀਂ, ਮਿੱਟੀ ਤੁਸੀਂ ਬਾਹਰੋਂ ਲਿਆ ਕੇ ਉੱਥੇ ਆਪਣਾ ਸੜਕ 'ਤੇ ਪਾ ਲਓ।